ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਗਭਗ ਟਾਈਮ ਹੈਗਾ ਜਿਹੜਾ ਦਸ ਵਜੇ ਦਾ ਹੋ ਗਿਆ ਤੇ ਧੁੰਦ ਦਾ ਦੇਖੋ ਆਲਮ ਕਿਵੇਂ, ਧੁੰਦ ਜਿਹੜੀ ਬਹੁਤ ਜ਼ਿਆਦਾ ਸੰਘਣੀ ਧੁੰਦ ਪੈ ਰਹੀ ਆ। ਅੱਜ ਤਰੀਕ ਹੈਗੀ ਆ ਦਸ ਤੇ ਸਮਾਂ ਹੈਗਾ ਲਗਭਗ ਪੌਣੇ ਦਸ ਵਜੇ ਦਾ ਤੇ ਧੁੰਦ ਦਾ ਆਲਮ ਦੇਖੋ ਕੀ ਆ।
ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਆਹ ਦੇਖੋ, ਪਿੰਡ ਦੇ ਵਿੱਚੋਂ ਨਿਕਲਣ ਲੱਗਿਆ ਮੈਂ ਦੇਖਿਆ ਵੀ ਪਿੰਡ ਦੇ ਵਿੱਚ ਵੀ ਬੜੀ ਧੁੰਦ ਪਈ ਆ। ਅਤੇ ਅੱਗੇ ਦੇਖੋ ਰੋਡ ਦੇ ਉੱਪਰ ਆਇਆ, ਫਤਿਹਪੁਰ ਤੋਂ ਨਿਕਲਿਆ ਜਦ ਮੈਂ ਆਪਣੇ ਪਿੰਡ ਤੋਂ, ਕਿਉਂਕਿ ਮੈਂ ਚਾਰੇ ਪਾਸੇ ਜਿਹੜੀ ਧੁੰਦ ਦਾ ਬੱਦਲ ਜਿਹਾ ਛਾਇਆ ਹੋਇਆ ਅਤੇ ਧੁੰਦ ਦੇ ਕਾਰਨ ਠੰਡ ਬਹੁਤ ਜ਼ਿਆਦਾ ਆ। ਰੋਡ ਦੇ ਉੱਪਰੋਂ ਨਿਕਲ ਰਿਹਾ ਦੇਖੋ, ਬੜੇ ਦੇਖੋ ਮਿਹਨਤੀ ਲੋਕ ਜਿਹੜੇ ਧੁੰਦ ਦੇ ਵਿੱਚ ਵੀ ਜਾ ਰਹੇ ਆ, ਕਿਉਂਕਿ ਇਨਸਾਨ ਨੇ ਮਿਹਨਤ ਕਰਨੀ, ਦਿਹਾੜੀ ਧੱਪਾ ਕਰਨਾ। ਟੈਂਪੂ ਲੰਘਿਆ ਦੇਖੋ, ਧੁੰਦ ਦੇ ਕਾਰਨ ਦੇਖੀ ਕੁਛ ਨਹੀਂ ਰਿਹਾ, ਜਿਹੜੀ ਵਿਜ਼ੀਬਿਲਿਟੀ ਆ ਬੜੀ ਘੱਟ ਆ। ਮੋਟਰਸਾਈਕਲ ਵਾਲਿਆਂ ਨੇ ਇਸੇ ਕਰਕੇ ਜਿਹੜੀ ਲਾਈਟ ਜਗਾਈ ਹੋਈ ਆ। ਆਹ ਦੇਖੋ ਚੌਂਕ, ਫਤਿਹਪੁਰ ਚੌਂਕ, ਜਦੋਂ ਆਪਾਂ ਫਤਿਹਪੁਰ ਤੋਂ ਲਧੇੜੀਆਂ ਵਾਲੇ ਪਾਸੇ ਨੂੰ ਜਾਂਦੇ ਹਾਂ ਜਾਂ ਕਿ ਨੈਣਾ ਕੌਰ ਤੋਂ ਨਿਕਲਦੇ ਹਾਂ ਅੱਗੇ, ਵਿਜ਼ੀਬਿਲਿਟੀ ਬਿਲਕੁਲ ਜਿਹੜੀ ਘਟੀ ਪਈ ਆ ਅਤੇ ਧੁੰਦ ਦਾ ਜਿਹੜਾ ਗੁਬਾਰ ਆ ਸਾਰੇ ਪਾਸੇ ਫੈਲਿਆ ਪਿਆ। ਆਹ ਸਾਹਮਣੇ ਬਾਗ ਆ, ਬਾਗ ਵੀ ਨਹੀਂ ਦਿਖ ਰਿਹਾ, ਇੰਨੀ ਜ਼ਿਆਦਾ ਧੁੰਦ ਆ ਜਿਹੜੀ ਪਈ ਹੋਈ ਆ। ਧੁੰਦ ਦਾ ਗੁਬਾਰ ਸਾਰੇ ਪਾਸੇ ਧੁੰਦ ਹੀ ਧੁੰਦ ਹੋਈ ਪਈ ਆ। ਇਸੇ ਕਰਕੇ ਬੇਨਤੀ ਹੈ ਵੀ ਇਹਤਿਆਤ ਵਰਤੋ, ਚੱਲਣ ਲੱਗਿਆ ਥੋੜ੍ਹਾ ਧਿਆਨ ਨਾਲ ਚੱਲੋ। ਅਤੇ ਮੈਂ ਸਿਰਫ ਇਸੇ ਕਰਕੇ ਸ਼ੂਟ ਕੀਤਾ ਕਿ ਇਹ ਮੈਸੇਜ ਸਾਰਿਆਂ ਤੱਕ ਪਹੁੰਚੇ। ਦੇਖੋ ਬਿਲਕੁਲ ਨਹੀਂ ਪਤਾ ਲੱਗ ਰਿਹਾ ਰਸਤੇ ਦੇ ਵਿੱਚ ਜਾਂਦੇ ਆ ਇੱਧਰ ਜਿਹੜੀ ਖੇਤਾਂ ਵਾਲੇ ਪਾਸੇ ਜਿਹੜੀ ਧੁੰਦ ਦਾ ਜਿਹੜਾ ਅਸਰ ਆ ਜ਼ਿਆਦਾ ਆ। ਖੇਤਾਂ ਦੇ ਵਿੱਚ ਜਿਹੜੀ ਭਾਅ ਬਣ ਕੇ ਉੱਡ ਰਹੀ ਆ।
ਇਸ ਵਕਤ ਮੈਂ ਪਹੁੰਚ ਗਿਆ ਨੈਣਾ ਕੌਰ ਦੇ ਜਿਹੜਾ ਮੇਨ ਸਟਾਪ ਹੈ ਉੱਥੇ, ਤੇ ਇੱਥੇ ਵਿਜ਼ੀਬਿਲਟੀ ਦੇਖੋ ਹਾਲ ਕੀ ਆ।
ਦੇਖੋ ਆ, ਮੈਂ ਪਹੁੰਚ ਚੁੱਕਿਆ ਇਸ ਵਕਤ ਨੈਣਾ ਕੌਰ ਦੇ ਅੱਡੇ 'ਤੇ, ਮੇਨ ਰੋਡ ਦੇਵੀਗੜ੍ਹ ਪਿਹੋਵਾ ਰੋਡ, ਪਟਿਆਲੇ ਤੋਂ ਪਿਹੋਵਾ ਨੂੰ ਜਾਂਦੇ ਹਾਂ, ਲਿੰਕ ਰੋਡ ਦਿੱਲੀ ਵੀ ਹੈ।
ਦੇਖੋ ਰੋਡ ਦੇ ਉੱਪਰ, ਮੇਨ ਦੇਵੀਗੜ੍ਹ ਰੋਡ ਦੇ ਉੱਪਰ ਨੈਣਾ ਕੌਰ ਦਾ ਅੱਡਾ ਤੇ ਧੁੰਦ ਦਾ ਆਲਮ ਦੇਖੋ ਕੀ ਹੈ।
ਅਤੇ ਦੇਖੋ ਧੁੰਦ ਦਾ ਜਿਹੜਾ ਅਸਰ ਹੈ, ਧੁੰਦ ਨੇ ਕਵਰ ਕੀਤਾ ਕਿ ਜਿਹੜਾ ਦਿਖਣਾ ਥੋੜ੍ਹਾ ਘੱਟ ਰਿਹਾ। ਬੱਸ ਲੰਘੀ ਜਾ ਰਹੀ ਹੈ ਦੇਖੋ ਪਿਹੋਵੇ ਨੂੰ ਜਾਂਦੀ। ਅਤੇ ਮੈਂ ਹੁਣ ਚੱਲ ਪਿਆ ਨੈਣਾ ਕੌਰ ਦੇ, ਜਿੱਥੇ ਮੇਰਾ ਕੰਮ ਹੈ, ਜਿੱਥੇ ਮੇਰਾ ਕਲੀਨਿਕ ਹੈ। ਇਸ ਪਾਸੇ ਵੀ ਜਿਹੜੀ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਧੁੰਦ ਦੇ ਕਾਰਨ ਆਹ ਦੇਖੋ ਮੈਂ ਪਹੁੰਚ ਚੁੱਕਿਆ ਕਲੀਨਿਕ 'ਤੇ। ਕਲੀਨਿਕ 'ਤੇ ਦੇਖਿਆ ਵੀ ਸਾਹਮਣੇ ਬੱਤੀਆਂ ਫਿਰ ਰਹੀਆਂ ਸੀ, ਬੱਤੀਆਂ ਠੰਡ ਦੇ ਨਾਲ ਕਿਵੇਂ ਬੱਚੀਆਂ ਮੁਰਝਾਈਆਂ ਪਈਆਂ ਦੇਖੋ।